ਸੋ ਕੱਲ੍ਹ ਦੇ ਪਾਵਨ ਦੀਵਾਨਾਂ ਅੰਦਰ ਆਪਾਂ ਬੀਤੇ ਸਮੇਂ ਇਹ ਵਿਚਾਰ ਸਰਵਣ ਕੀਤੀ ਹੈ ਕਿ ਸਤਿਗੁਰਾਂ ਦੇ ਪਰਥਾਏ ਅਨੰਨ ਸੇਵਕ ਮਹਾਨ ਗੁਰਸਿੱਖ ਧੰਨ ਬਾਬਾ ਬਿਧੀ ਚੰਦ, ਜਿਨ੍ਹਾਂ ਨੂੰ ਸਤਿਗੁਰੂ ਪਿਤਾ ਜੀ ਨੇ ਆਪਣੇ ਸੀਨੇ ਦਾ ਮਾਣ ਦੇ ਕੇ ਅਨੇਕਾਂ ਬਖਸ਼ਿਸ਼ਾਂ ਕੀਤੀਆਂ ਨੇ, ਨਿਵਾਜਿਆ ਹੈ। ਔਰ ਧੰਨ ਬਾਬਾ ਬਿਧੀ ਚੰਦ ਮਹਾਰਾਜ ਦੀ ਡਿਊਟੀ ਲੱਗਦੀ ਹੈ ਵੀ ਜਾ ਕੇ ਜਾਓ ਤੁਸੀਂ ਪੱਟੀ ਤੋਂ, ਉਹ ਜੋ ਮੁਗਲਾਂ ਨੇ ਘੋੜੇ ਆਪਣੇ ਫੜੇ ਹੋਏ ਨੇ ਦਿਲਬਾਗ ਤੇ ਗੁਲਬਾਗ, ਉਹਨਾਂ ਨੂੰ ਲਿਆਉਣਾ ਕਰੋ। ਹੁਣ ਇਹ ਘੋੜਾ ਆਪਾਂ ਸਰਵਣ ਕੀਤਾ ਕਿ ਧੰਨ ਬਾਬਾ ਬਿਧੀ ਚੰਦ ਜੀ ਘਾਈਆ ਬਣ ਕੇ ਘੋੜਾ ਲੈ ਆਉਂਦੇ ਐ। ਹੁਣ ਦੂਜੇ ਘੋੜੇ ਦੀ ਵਾਰੀ ਹੈ, ਸਮਾਂ ਪਾ ਕੇ ਮਹਾਰਾਜ ਪਿਤਾ ਜੀ ਹੁਕਮ ਕਰਦੇ, ਭਾਈ ਬਿਧੀ ਚੰਦ ਇਹ ਵੀ ਹੁਣ ਆਪਣੇ ਭਰਾ ਬਿਨਾਂ ਦਿਲ ਨਹੀਂ ਲਾ ਰਿਹਾ, ਜਾਂ ਤਾਂ ਇਹਨੂੰ ਉੱਥੇ ਛੱਡਿਆ ਜਾਂ ਉਹਨੂੰ ਵੀ ਲੈ ਕੇ ਆਉਣਾ ਕਰੋ। ਤਾਂ ਆਗਿਆ ਪਾ ਕੇ ਸਤਿਗੁਰੂ ਦੀਆਂ ਬਖਸ਼ਿਸ਼ਾਂ ਲੈ ਕੇ ਧੰਨ ਬਾਬਾ ਬਿਧੀ ਚੰਦ ਜੀ ਦੂਸਰਾ ਘੋੜਾ ਲੈਣ ਵਾਸਤੇ ਜਾਂਦੇ ਐ। ਕੁਝ ਦਿਨ ਦੌਰਾ ਕਰਦੇ ਐ ਔਰ ਉਪਰੰਤ ਬੁਰਕਾ ਬਣਵਾ ਕਰਕੇ ਮਹਾਰਾਜ ਜੀ ਉਹ ਇੱਕ ਜੋਤਸ਼ੀ, ਇੱਕ ਜੰਤਰੀ ਲੈ ਕਰਕੇ, ਮਾਲਾ ਲੈ ਕਰਕੇ ਪਹੁੰਚਦੇ ਐ ਔਰ ਰਸਤੇ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਇਲਮ ਲਾਉਂਦੇ ਜਾਂਦੇ। ਔਰ ਉਹਨਾਂ ਦੀ ਚਰਚਾ ਸੁਣ ਕੇ ਮੁਗਲਾਂ ਨੂੰ ਵੀ ਪਤਾ ਲੱਗਿਆ ਕਿ ਕੋਈ ਜਮਾਂਦਰੀ ਆਇਆ ਹੈ, ਤਾਂ ਉਹ ਤੋਂ ਖੋਜ ਕਰਾਉਣੀ ਚਾਹੀਦੀ ਹੈ, ਪੁੱਛ ਲੈਣੀ ਚਾਹੀਦੀ ਹੈ ਵੀ ਸਾਡੇ ਘੋੜੇ ਗਏ ਤਾਂ ਗਏ ਕਿੱਧਰ, ਕੌਣ ਲੈ ਕੇ ਗਿਆ, ਕਿਵੇਂ ਲੈ ਕੇ ਗਿਆ। ਤਾਂ ਮੁਗਲਾਂ ਨੇ ਇਹਨੂੰ ਸੱਦਣਾ ਕੀਤਾ, ਮਿਲੇ ਔਰ ਇਹ ਕਹਿੰਦੇ ਜ਼ਰੂਰ ਮੈਂ ਤੁਹਾਡੇ ਘੋੜੇ ਜੋ ਲੈ ਕੇ ਗਿਆ ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਮੈਂ ਦੱਸ ਸਕਾਂ। ਤਾਂ ਕਹਿੰਦੇ ਇਹਦੇ ਕੋਲ ਸੰਗਲੀ ਹੈ, ਜਾਂਦੇ ਐ ਰਾਜੇ ਦੇ ਨਾਲ ਜਾ ਕੇ ਉਸ ਸਥਾਨ ਤੇ ਪਹੁੰਚਦੇ, ਕਹਿੰਦੇ ਉਹ ਜਗ੍ਹਾ ਵਿਖਾਓ ਜਿੱਥੋਂ ਘੋੜਾ ਚੋਰੀ ਹੋਇਆ। ਉਹ ਸਥਾਨ ਤੇ ਲਿਜਾਇਆ ਜਾਂਦਾ ਤਬੇਲੇ ਦੇ ਅੰਦਰ ਤੇ ਸੰਗਲੀ ਸੁੱਟ ਕੇ ਵਿਹੜੇ ਦੇ ਵਿਚਾਲੇ ਦੱਸਦੇ ਆ, ਕਹਿੰਦੇ ਇੱਥੋਂ ਘੋੜਾ ਚੋਰੀ ਹੋਇਆ, ਆਹ ਸਥਾਨ ਤੇ ਘੋੜਾ ਬੱਧਾ ਸੀ। ਕਹਿੰਦੀ ਜੀ ਬੱਧਾ ਸੀ। ਘਾਈਆ ਬਣ ਕੇ ਉਹ ਆਇਆ ਸੀ? ਕਹਿੰਦੀ ਹਾਂ ਜੀ ਘਾਈਆ ਬਣ ਕੇ ਆਇਆ ਸੀ। ਆਹ ਬੰਦਿਆਂ ਨੇ ਪੁੱਛਿਆ ਸੀ, ਇਹਨਾਂ ਨੇ ਪਾਲਟੀ ਮੰਗੀ, ਇਹਨਾਂ ਨੂੰ ਮਧਰਾ ਪਿਆ ਕੇ ਲੱਡੂਆਂ ਦੇ ਗੱਫੇ ਦੇ ਕੇ ਟੋਕਰਿਆਂ ਟੋਕਰੇ ਵੰਡ ਕੇ ਗਿਆ ਉਹ। ਕਹਿੰਦੀ ਜੀ ਹਾਂ ਸਾਰਾ ਕੁਝ ਸੱਚ ਹੈ। ਤੇ ਬਸ ਕਹਿੰਦੇ ਤੁਹਾਨੂੰ ਮੈਂ ਦੱਸਦਾ ਫਿਰ ਉਹਨੂੰ ਲਗਿਆ ਤੇ ਲਗਿਆ ਕਿਵੇਂ। ਘੋੜੇ ਤੇ ਸਵਾਰ ਹੋ ਕੇ ਬਾਬਾ ਬਿਧੀ ਚੰਦ ਜੀ, ਬਹੁਤ ਸੂਖਮ ਤੌਰ ਤੇ ਆਪਾਂ ਇਤਿਹਾਸ ਦੀ ਵਿਚਾਰ ਕਰ ਰਹੇ ਹਾਂ ਕਿ ਬਾਬਾ ਬਿਧੀ ਚੰਦ ਨੇ ਸਾਰਾ ਕਰਮ ਸਮੇਟ ਕਰਕੇ ਨਾ ਆਪਣਾ ਕਰਮ ਜੋ ਵੀ ਨਾਲ ਉਹ ਸੰਗਲੀ ਜੰਗਲੀ ਲੈ ਕੇ ਗਏ ਸੀ, ਔਰ ਘੋੜੇ ਤੇ ਸਵਾਰ ਹੋ ਕਰਕੇ ਗੱਲਾਂ ਵਿੱਚ ਬੱਧ ਕੇ ਰਾਜੇ ਨੂੰ ਘੋੜੇ ਦੇ ਦੋ ਤਿੰਨ ਚਾਰ ਗੇੜੇ ਦਿੱਤੇ ਉਸ ਵਿਹੜੇ ਅੰਦਰ ਵੀ। ਇਸ ਤਰ੍ਹਾਂ ਉਹਨੇ ਫੇਰੀ ਪਾਈ ਰਾਜਾ, ਇਸ ਤਰ੍ਹਾਂ ਉਹ ਚੱਕਰ ਲਗਾਉਂਦਾ ਰਿਹਾ ਇੱਥੇ। ਤਾਂ ਫਿਰ ਘੋੜਾ ਭਜਾ ਕੇ ਉਹਨਾਂ ਨੇ ਉਹ ਜੋ ਕੰਧ ਦੇ ਉੱਪਰ ਢਾਲ ਜਾਂਦੀ ਸੀ ਨਾ ਪੌੜੀਆਂ ਦੀ, ਉਹ ਢਾਲ ਤੇ ਚੜ੍ਹ ਲਿਆ ਰਾਜਾ। ਇਸ ਤਰ੍ਹਾਂ ਉਹ ਢਾਲ ਤੇ ਗਿਆ। ਔਰ ਜਦੋਂ ਪਤਾ ਲੱਗਾ ਵੀ ਹੁਣ ਮੈਂ ਜਾਣਾ ਹੈ, ਤਾਂ ਫਿਰ ਬਾਬਾ ਬਿਧੀ ਚੰਦ ਨੇ ਸਾਰਾ ਆਪਣਾ ਭੇਸ ਬਦਲਤਾ, ਦਾੜ੍ਹੀ ਲਾਹਤੀ ਜੋ ਨਕਲੀ ਲਗਾ ਕੇ ਗਏ ਸੀ, ਜੋ ਸਿਰ ਤੇ ਉਹਨਾਂ ਨੇ ਪਗੜੀ ਸਜਾਈ ਸੀ ਉਹ ਵੀ ਉਤਾਰ ਦਿੱਤੀ। ਪਹਿਲਾਂ ਵੀ ਦੱਸ ਕੇ ਗਏ, ਹੁਣ ਵੀ ਦੱਸ ਕੇ ਕਹਿੰਦੇ ਉਹ ਕੋਈ ਹੋਰ ਨਹੀਂ ਸੀ, ਮੈਂ ਹੀ ਘਾਈਆ ਬਣ ਕੇ ਆਇਆ ਸੀ, ਮੈਨੂੰ ਬਿਧੀ ਚੰਦ ਕਹਿੰਦੇ, ਮੈਂ ਛੇਵੇਂ ਸਤਿਗੁਰ ਦਾ ਸਿੱਖ ਹਾਂ। ਤੇ ਦੁਬਾਰੇ ਫਿਰ ਇਹਨਾਂ ਨੇ ਕਹਿੰਦੇ ਮਹਾਰਾਜ ਬਾਬਾ ਬਿਧੀ ਚੰਦ ਨੇ ਛੇਵੇਂ ਸਤਿਗੁਰ ਨੂੰ ਯਾਦ ਕਰਕੇ ਉਹ ਘੋੜੇ ਦੀ ਛਾਲ ਉਸ ਦਰਿਆ ਦੇ ਅੰਦਰ ਲਗਵਾ ਦਿੱਤੀ ਔਰ ਇਹ ਮੁਗਲ ਵੇਖਦੇ ਰਹਿ ਗਏ ਔਰ ਬਾਬਾ ਬਿਧੀ ਚੰਦ ਦੂਜਾ ਘੋੜਾ ਵੀ ਉੱਥੋਂ ਲੈ ਗਏ ਔਰ ਅਨੇਕਾਂ ਬਖਸ਼ਿਸ਼ਾਂ ਸਤਿਗੁਰੂ ਪਾਸੋਂ ਆ ਕੇ ਲਈਆਂ। ਔਰ ਸਤਿਗੁਰੂ ਜੀ ਨੇ ਮਹਾਨ ਬਖਸ਼ਿਸ਼ ਕੀਤੀ ਕਿ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਐਸੀਆਂ ਅਪਾਰ ਬਖਸ਼ਿਸ਼ਾਂ ਛੇਵੇਂ ਸਤਿਗੁਰੂ ਨੇ ਬਾਬਾ ਬਿਧੀ ਚੰਦ ਤੇ ਕੀਤੀਆਂ। ਮਹਾਰਾਜ ਨੇ ਬਚਨ ਕੀਤਾ ਹੈ ਕਿ ਬਾਬਾ ਬਿਧੀ ਚੰਦ ਤੇਰੇ ਘਰ ਦੇ ਅੰਦਰ ਕੁੱਤਿਆਂ ਵਿੱਚ ਵੀ ਕਰਾਮਾਤਾਂ ਹੋਣਗੀਆਂ। ਤਾਂ ਅੱਜ ਜਾ ਕੇ ਵੇਖੋ ਛੀਨੇ ਪਿੰਡ ਧੰਨ ਬਾਬਾ ਅਵਤਾਰ ਸਿੰਘ ਜੀ ਜੋ ਕੁਲ ਦੇ ਵਾਰਸ ਨੇ, ਉਸ ਸਮੇਂ ਦੇ ਮਹਾਂਪੁਰਸ਼ ਨੇ ਔਰ ਅਨੇਕਾਂ ਤਰ੍ਹਾਂ ਦੀਆਂ ਬਖਸ਼ਿਸ਼ਾਂ ਸੰਸਾਰ ਅੰਦਰ ਕਰ ਰਹੇ ਨੇ ਔਰ ਹਰ ਥਾਂ ਤੇ ਜਥੇਬੰਦੀ ਦੇ ਤੌਰ ਤੇ ਉਹ ਪਹੁੰਚ ਰਹੇ ਆ, ਹਰ ਥਾਂ ਤੇ ਸਿੱਖ ਧਰਮ ਦੇ ਸੰਬੰਧ ਵਿੱਚ ਉਹ ਪ੍ਰਚਾਰ ਕਰ ਰਹੇ ਆ, ਹਰ ਥਾਂ ਤੇ ਉਹਨਾਂ ਦੇ ਸਥਾਨ ਬਣੇ ਹੋਏ ਆ, ਵੱਧ ਚੜ੍ਹ ਕੇ ਉਹ ਸਿੱਖੀ ਧਰਮ ਦਾ ਪ੍ਰਚਾਰ ਕਰ ਰਹੇ, ਹਰ ਥਾਂ ਤੇ ਉਹ ਹਰ ਇੱਕ ਦੀ ਸਹਾਇਤਾ ਕਰ ਰਹੇ ਆ ਔਰ ਚੌਵੀ ਘੰਟੇ ਲੰਗਰ ਦਾ ਉੱਥੇ ਪ੍ਰਵਾਹ ਚੱਲ ਰਿਹਾ, ਆਏ ਗਏ ਦੀ ਬੜੀ ਸੇਵਾ ਹੁੰਦੀ ਹੈ। ਮਲਕ ਮੁਰੀਦ ਤੇ ਚੰਦਰਹੜਾ ਸੋਹੀਆ ਅਕਬਰ ਪਾਤਸ਼ਾਹ ਦੇ ਰਾਜਪੂਤ ਸਮੇਂ ਜੋ ਸਰਦਾਰ ਸਨ, ਇਹਨਾਂ ਦੀ ਬਾਹਰ ਮੁਖੀ ਤੇ ਆਪਸ ਵਿੱਚ ਬੜੀ ਮਿੱਤਰਤਾ ਸੀ, ਪਰ ਵਿੱਚੋਂ ਇੱਕ ਦੂਜੇ ਨਾਲ ਲੱਗਦੇ ਨੇ। ਇੱਕ ਵਾਰੀ ਬਾਦਸ਼ਾਹ ਨੇ ਮਲਕ ਮੁਰੀਦ ਨੂੰ ਇਨਾਮ ਕਰਮਾਂ ਦੇ ਕਰਕੇ ਸਰਹੰਦੀ ਇਲਾਕੇ ਨੂੰ, ਜਿੱਥੇ ਬਗਾਵਤ ਦਾ ਖਤਰਾ ਪੈ ਗਿਆ, ਤੋਰ ਦਿੱਤਾ। ਸੰਬੰਧ ਪ੍ਰਬੰਧ ਨੂੰ ਕਾਇਮ ਰੱਖੇ। ਮਲਕ ਮੁਰੀਦ ਇਸ ਸ਼ਾਹੀ ਹੁਕਮ ਨੂੰ ਪੂਰਾ ਕਰਨ ਵਾਸਤੇ ਚਲਾ ਗਿਆ ਤੇ ਆਪਣੀ ਬਹਾਦਰੀ, ਸਿਆਣਪ, ਰਾਜਨੀਤੀ ਨਾਲ ਸਰਹੰਦੀ ਇਲਾਕੇ ਨੂੰ ਕਾਬੂ ਕਰ ਲਿਆ।
ਤੇ ਜੋ ਸ਼ਾਹੀ ਖਰਾਜ ਜਾਂ ਮਾਮਲਾ ਰੁਕਿਆ ਪਿਆ ਸੀ ਉਹ ਵੀ ਉਹਨੇ ਵਸੂਲ ਕਰਕੇ ਘੱਲ ਦਿੱਤਾ। ਕੁਝ ਸਾਲ ਮਲਕ ਮੁਰੀਦ ਨੇ ਉੱਥੇ ਖੂਬ ਦਬਦਬੇ ਨਾਲ ਹਕੂਮਤ ਕੀਤੀ, ਪਰ ਕਿਸੇ ਕਾਰਨ ਕਰਕੇ ਇਹ ਮਾਮਲਾ ਨਾ ਉਗਰਾ ਸਕਿਆ। ਇਸ ਕਰਕੇ ਮਲਕ ਮੁਰੀਦ ਦਿੱਲੀ ਦੇ ਸ਼ਾਹੀ ਖਜ਼ਾਨੇ ਨੂੰ ਜੋ ਰਕਮ ਘੱਲਿਆ ਕਰਦਾ ਸੀ ਉਹ ਨਾ ਘੱਲ ਸਕਿਆ। ਤਾਂ ਇਸ ਮੌਕੇ ਨੂੰ ਮੁਨਾਸਬ ਜਾਣ ਦੇ ਕੇ ਚੰਦਰਹੜਾ ਨੇ ਉਹਨਾਂ ਦੇ ਸਾਥੀਆਂ ਨੇ ਬਾਦਸ਼ਾਹ ਨੂੰ ਇਹ ਸਿਖਲਾ ਦਿੱਤੀ ਕਿ ਮਲਕ ਮੁਰੀਦ ਆਕੀ ਹੋ ਕੇ ਬਹਿ ਗਿਆ ਹੈ। ਤੇ ਬਾਦਸ਼ਾਹ ਨੂੰ ਜਦ ਇਸ ਗੱਲ ਦਾ ਯਕੀਨ ਹੋ ਗਿਆ ਕਿ ਤਦ ਚੰਦਰਹੜਾ ਨੂੰ ਹੀ ਸੈਨਾ ਦੇ ਕੇ ਮਲਕ ਮੁਰੀਦ ਨੂੰ ਤਾਂਬੇ ਕਰਨ ਲਈ ਵਾਸਤੇ ਘੱਲਿਆ ਹੈ। ਜਦ ਚੰਦਰਹੜਾ ਮਲਕ ਮੁਰੀਦ ਦੀ ਹੱਦ ਵਿੱਚ ਪਹੁੰਚਾ ਤਾਂ ਬਾਹਰ ਮੁਖੀ ਪੁਰਾਣੀ ਮਿੱਤਰਤਾ ਵਾਲਾ ਢੰਗ ਬਣਾ ਕੇ ਮਲਕ ਮੁਰੀਦ ਨੂੰ ਧੋਖਾ ਦੇਣਾ ਚਾਹਿਆ, ਪਰ ਹੁਣ ਮਲਕ ਨੂੰ ਵੀ ਅਸਲੀ ਗੱਲ ਦਾ ਪਤਾ ਲੱਗ ਚੁੱਕਾ ਸੀ। ਇਸ ਲਈ ਚੰਦਰਹੜਾ ਦਾ ਇਹ ਦਇਆ ਨਾਲ ਨਾ ਨਾ ਸਕਿਆ। ਦੁਬਲੀ ਯੁੱਧ ਸ਼ੁਰੂ ਹੋ ਗਿਆ। ਜਦ ਇਹ ਯੁੱਧ ਕਾਫੀ ਚਿਰ ਰਿਹਾ ਤੇ ਦਬਲੀ ਸ਼ਾਹੀ ਸੈਨਾ ਤੇ ਖਜ਼ਾਨੇ ਦਾ ਕਾਫੀ ਨੁਕਸਾਨ ਹੋਇਆ। ਅੰਤ ਨੂੰ ਮਾਲਕ ਨੇ ਚੰਦਰਹੜਾ ਨੂੰ ਵੰਗਾਰ ਕੇ ਲਿਖਿਆ, ਬਹਾਦਰਾ ਦਾ ਇਹ ਕੰਮ ਨਹੀਂ ਹੁੰਦਾ ਕਿ ਆਪਸ ਵਿੱਚ ਵੈਰ ਤੇ ਖਤਰੇ ਦੇ ਬੇਬੁਨਿਆਦ ਤੇ ਕਤਲੇ ਆਮ ਕਰਨਾ। ਜੇ ਤੂੰ ਰਾਜਪੂਤ ਹੈ ਤੇ ਸੂਰਮਾ ਹੈ ਤਾਂ ਰਣ ਭੂਮੀ ਸਾਹਮਣੇ ਆ, ਤਾਂ ਕਿ ਅਸੀਂ ਦੋਵੇਂ ਹੀ ਸਨਮੁਖ ਹੋ ਕੇ ਲੜੀਏ ਤੇ ਆਪਣੀ ਬਹਾਦਰੀ ਦੁਆਰਾ ਆਪਣੀ ਜਿੱਤ ਨੂੰ ਹਾਸਲ ਕਰਕੇ ਗੁਪਤ ਜੋ ਵੈਰ ਦਾ ਇਹ ਖਾਤਮਾ ਕਰ ਦਈਏ। ਇਹ ਚਿੱਠੀ ਪੜ੍ਹ ਚੰਦਰਹੜਾ ਦਾ ਰਾਜਪੂਤੀ ਖੂਨ ਵੀ ਜੋਸ਼ ਵਿੱਚ ਆਇਆ ਤੇ ਦੋਵੇਂ ਸੂਰਮੇ ਆਪਣੇ ਆਪਣੇ ਕਰਤੱਵ ਦੱਸਣ ਦੇ ਲਈ ਮੈਦਾਨ ਵਿੱਚ ਨਿਕਲੇ। ਦਬਲੀ ਖੂਬ ਯੋਧਿਆਂ ਵਾਲੇ ਹੱਥ ਦੱਸੇ ਗਏ, ਪਰ ਜਿੱਤ ਕਿਸੇ ਬੰਨੇ ਨਾ ਹੋਈ, ਕਿਉਂਕਿ ਦੋਵੇਂ ਹੀ ਯੋਧੇ ਇੱਕ ਤੋਂ ਇੱਕ ਚੜ੍ਹਦਾ ਸੀ। ਅੰਤ ਮੈਦਾਨ ਖਾਲੀ ਹੋਇਆ। ਇਹਨਾਂ ਸੂਰਮਿਆਂ ਦੀ ਇਸ ਜਾਨ ਤੋੜੀ ਬਹਾਦਰੀ ਨੂੰ ਢਾਡੀਆਂ ਦੀ ਵਾਰਾਂ ਦੁਆਰਾ ਗਾਵਿਆ ਗਿਆ ਹੈ। ਤਾਂ ਜਦ ਰਾਗ ਧੁਨ ਵਿੱਚ ਉਪਰੋਕਤ ਯੁੱਧ ਦੀ ਵਾਰ ਢਾਡੀਆਂ ਨੇ ਗਾਈ, ਤਾਂ ਇਸ ਧੁਨ ਵਿੱਚ ਮਾਝ ਦੀ ਵਾਰ ਗਾਉਣ ਦੀ ਸੂਚਨਾ ਗੁਰੂ ਜੀ ਨੇ ਕੀਤੀ ਹੈ। ਰਾਏ ਕੁਮਾਲ ਦੀ ਮੌਜ ਬੜਹੰਸ ਰਾਗ ਦੇ ਅੰਦਰ ਇਹ ਰਾਗ ਮਹਾਰਾਜ ਜੀ ਨੇ ਉਚਾਰਨ ਕਰਾਇਆ, ਕਿਉਂਕਿ ਸਾਰੀ ਬਾਣੀ ਛੇਆਂ ਗੁਰੂਆਂ ਨੇ ਔਰ ਭਗਤਾਂ ਭੱਟਾਂ ਨੇ ਉਚਾਰਨ ਕੀਤੀ ਹੈ। ਪਰ ਜੋ ਆਪਾਂ ਵਾਰਾਂ ਸੁਣਦੇ ਹਾਂ ਸਤਿਗੁਰ ਪਿਤਾ ਦੇ ਅੰਦਰ, ਬਾਣੀ ਦੇ ਅੰਦਰ, ਉਹ ਜੋ ਧੁਨਾਂ ਨੇ ਆਪਣੇ ਅਸੇ ਰਜ਼ਾ ਧੁਨ ਧੁਨ ਕੀ ਗਾਵਣੀ, ਮੌਜ ਕੀ ਧੁਨੀ ਗਾਵਣੀ, ਉਹ ਦਸ ਧੁਨਾਂ ਨੌ ਧੁਨਾਂ ਛੇਵੇਂ ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਨੇ ਚੜਾਈਆਂ।
ਤਾਂ ਉਹ ਯੁੱਧ ਜੋ ਹੋਇਆ ਇਹਨਾਂ ਚੰਦਰਹੜਾ ਦੇ ਅੰਦਰ ਔਰ ਮਲਕ ਮੁਰੀਦ ਦੇ ਅੰਦਰ, ਉਹ ਧੁਨ ਰਾਗ ਮੁਤਾਬਕ ਗਾ ਕੇ ਢਾਡੀਆਂ ਬਾਰਾਂ ਲਵਾ ਕੇ ਸਤਿਗੁਰੂ ਪਿਤਾ ਜੀ ਨੇ ਉਚਾਰਨ ਕਰਾਉਣੀ ਕੀਤੀ ਹੈ, ਧੁਨਾਂ ਨੂੰ ਚੜਾਉਣਾ ਕਰਿਆ ਹੈ। ਰਾਏ ਕਮਾਲ ਦੀ ਤੇ ਸਾਰੰਗ ਦੋ ਸਕੇ ਭਰਾ ਨੇ। ਪਿਤਾ ਦਾ ਵਿਰਸਾ ਵੰਡਣ ਸਮੇਂ ਇਹਨਾਂ ਦੀ ਆਪਸ ਵਿੱਚ ਖਟਪਟੀ ਹੋ ਗਈ ਤੇ ਕਮਾਲ ਦੀ ਵੱਡਾ ਭਰਾ ਸੀ, ਇਸ ਦੇ ਇਹ ਯਤਨ ਕੀਤਾ ਕਿ ਸਾਰੰਗ ਨੂੰ ਕੁਝ ਨਾ ਦਿੱਤਾ ਜਾਵੇ, ਪਰ ਸਾਰੰਗ ਵੀ ਵੱਡਾ ਯੋਧਾ ਸੀ, ਇਸ ਕਰਕੇ ਕਮਾਲ ਦੀ ਦਾ ਕੋਈ ਦਾਉ ਨਾ ਉਹਨੂੰ ਚੜਿਆ। ਜਦ ਸ਼ਾਹੀ ਖਰਾਜ ਦੇਣ ਦਾ ਸਮਾਂ ਆਇਆ ਤਾਂ ਕਮਾਲ ਦੀ ਨੇ ਸਾਰੰਗ ਨੂੰ ਬਗਾਵਤ ਦਾ ਕਲੰਕ ਲਾ ਕੇ ਸ਼ਾਹੀ ਕੈਦ ਵਿੱਚ ਪਵਾਤਾ। ਕੁਝ ਚਿਰ ਮਗਰੋਂ ਬਹਾ ਬਾਦਸ਼ਾਹ ਨੂੰ ਅਸਲੀਅਤ ਦਾ ਪਤਾ ਲੱਗਿਆ ਤਾਂ ਬਾਦਸ਼ਾਹ ਨੇ ਸਾਰੰਗ ਨੂੰ ਛੱਡ ਦਿੱਤਾ ਤੇ ਆਦਰ ਦੇ ਨਾਲ ਆਪਣੇ ਇਲਾਕੇ ਵਿੱਚ ਵਾਪਸ ਜਾਣ ਦੀ ਆਗਿਆ ਦਿੱਤੀ। ਕਮਾਲ ਦੀ ਨੂੰ ਜਦ ਪਤਾ ਲੱਗਾ ਤਦ ਆਉਂਦੇ ਭਰਾ ਦੀ ਬੜੀ ਇੱਜ਼ਤ ਕੀਤੀ ਤੇ ਪਿਛਲੀ ਭੁੱਲੀ ਨੂੰ ਖਿਮਾ ਮੰਗੀ। ਅੰਦਰ ਪਰ ਖੋਟ ਹੈ, ਇੱਕ ਵੈਰੀ ਦੋਵੇਂ ਭਰਾ ਸ਼ਰਾਬ ਪੀਣ ਲੱਗੇ ਤੇ ਕਮਾਲ ਦੀ ਨੇ ਸਮਾਂ ਤਾੜ ਕੇ ਸਾਰੰਗ ਨੂੰ ਮਾਰ ਦਿੱਤਾ। ਤਾਂ ਇਸ ਇਸ ਦੇ ਸਾਰੰਗ ਦੀ ਇਸਤਰੀ ਆਪਣੇ ਨਿੱਕੇ ਜਿਹੇ ਬਾਲਕ ਮੋਜਦਮਦੀਨ, ਜੋ ਮੌਜਦੀ ਦਾ ਨਾਂ ਉੱਥੇ ਆਉਂਦਾ ਹੈ, ਜਿਸ ਦਾ ਨਾਮ ਦੂਜਾ ਰਣਧੀਰ ਸੀ, ਨੂੰ ਆਪਣੇ ਨਾਲ ਲੈ ਕੇ ਪੇਕੇ ਘਰ ਚਲੀ ਗਈ। ਜਦ ਇਹ ਬੱਚਾ ਵੱਡਾ ਹੋਇਆ ਤਾਂ ਉਸਨੇ ਆਪਣੇ ਪਿਤਾ ਦਾ ਬਦਲਾ ਲੈਣ ਦਾ ਫੈਸਲਾ ਕੀਤਾ ਤੇ ਮਾਮਿਆਂ ਦੀ ਮਦਦ ਦੇ ਨਾਲ ਆਪਣੇ ਤਾਏ ਕਮਾਲ ਦੇ ਉੱਤੇ ਚੜ੍ਹਾਈ ਕੀਤੀ ਤੇ ਦਬਲੀ ਬੜੀ ਬਹਾਦਰੀ ਨਾਲ ਜੰਗ ਹੋਇਆ। ਅੰਤ ਨੂੰ ਕਮਾਲ ਦੀ ਮਾਰਿਆ ਗਿਆ। ਮੌਜਦੀ ਨੇ ਆਪਣੇ ਦਾਦੇ ਦਾ ਸਾਰਾ ਵਿਰਸਾ ਸਾਂਭ ਲਿਆ ਅਤੇ ਆਪਣਾ ਰਾਜ ਬਣਾ ਲਿਆ। ਤਾਂ ਇਹ ਵੀ ਵਾਰ ਢਾਡੀਆਂ ਦੇ ਸਮੇਂ ਗਾਈ ਗਈ ਸਤਿਗੁਰੂ ਦੇ ਪਿਤਾ ਦੇ ਸਮੇਂ, ਔਰ ਇਹ ਵਚਨ, ਇਹ ਵਰਜ, ਇਹ ਵਾਕ ਉਚਾਰੇ ਗਏ: ਰਾਣਾ ਰਾਏ ਕਮਾਲ ਦੀ ਰਣ ਭਾਰਾ ਬਾਹੀ, ਮੌਜ ਦੀ ਤਲਵੰਡੀਆਂ ਚੜਿਆ ਸਾਬਾਹੀ, ਟਾਲੀ ਅੰਬਰ ਛਾਇਆ ਫੁੱਲੇ ਅੱਕੀ ਕਾਹੀ, ਜੁੱਟੇ ਆਮੋ ਸਾਹਮਣੇ ਨੇਜੇ ਚਲਕਾਈ, ਮੋਜੇ ਘਰ ਵਧਾਈਆਂ ਕਰ ਚਾਚੇ ਤਾਹੀ।
ਤੇ ਧੁਨ ਸਤਿਗੁਰੂ ਪਿਤਾ ਜੀ ਨੇ ਚੜਾਉਣੀ ਕੀਤੀ ਹੈ, ਜੋ ਪੰਜ ਤੁਕੀ ਪੌੜੀ ਹੈ। ਗੌੜੀ ਦੇ ਰਾਗ ਦੇ ਅੰਦਰ ਤਕਰੀਬਨ ਸਤਿਗੁਰ ਦੇ ਮੁਤਾਬਕ ਜੋ ਤੁਧ ਭਾਵੈ ਸੋ ਭਲਾ, ਸੱਚ ਤੇਰਾ ਭਾਣਾ, ਅੰਗ ਤਕਰੀਬਨ ਤਿੰਨ ਸੌ ਅਠਾਰਾਂ ਦੇ ਉੱਤੇ ਵਾਰ ਮੌਜੂਦ ਹੈ। ਤੇ ਸਤਿਗੁਰੂ ਪਿਤਾ ਇਸ ਅਨੇਕਾਂ ਤਰ੍ਹਾਂ ਦੀਆਂ ਜੋ ਬਾਣੀਆਂ ਧੁਨਾਂ ਉਚਾਰਨ ਕੀਤੀਆਂ, ਜੋ ਬਾਕੀ ਹੈ ਅਸਰਾਜੇ ਦੀ ਜੋ ਰਾਜਾ ਧੁਨੀ ਟੁੰਡੇ ਜੋ ਆਪਾਂ ਆਸਾ ਦੀ ਵਾਰ ਸਰਵਣ ਕਰਦੇ ਹਾਂ, ਉਹਦੇ ਅੰਦਰ ਸਿਕੰਦਰ ਤੇ ਬਿਰਹੜਾ ਔਰ ਲਲਾ ਬਿਲਮਹਾ ਜੋਧਾ ਵੀਰਾ ਪੂਰਬੀ ਅਨੇਕਾਂ ਵਾਰਾਂ ਨੇ ਜੋ ਉਹ ਕੱਲ ਦੇ ਦੀਵਾਨਾਂ ਦੇ ਅੰਦਰ ਆਪਾਂ ਸਰਵਣ ਕਰਾਂਗੇ। ਸਤਿਗੁਰੂ ਜੀ ਪਿਤਾ ਜੀ ਅਪਾਰ ਕਿਰਪਾ ਬਖਸ਼ਿਸ਼ ਕਰਨ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ, ਕੋਈ ਵੀ ਰਸਨਾ ਵਾਂਝ ਨ ਰਹੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ।